ਬਣੀ ਕੀ ਬਣੀ ਹੈ?
ਮੈਂ ਪਿਸ਼ਾਬ ਦੋ ਦਾ ਟਾਈਮ ਆ ਜੇ, ਪਿਸ਼ਾਬ ਕਰਨ ਉੱਠਿਆ ਜੀ।
ਅੱਛਾ ਜੀ।
ਤੇ ਉਦੋਂ ਬਾਅਦ ਬੰਦੇ ਆਏ ਤੇ ਉਹਨਾਂ ਗੋਲੀ ਚਲਾਤੀ।
ਅੱਛਾ ਜੀ।
ਹਾਂਜੀ।
ਤੇ ਅ, ਜਿਹੜੇ ਬੰਦੇ ਸੀਗੇ, ਲਗਭਗ ਆਈਡੀਆ ਕਿੰਨੇ ਕੁ ਸੀਗੇ?
ਬੰਦੇ ਚਾਰ ਕੁ ਹੈਗੇ ਸੀ।
ਚਾਰ ਕੁ ਬੰਦੇ ਸੀਗੇ।
ਤਿੰਨ ਚਾਰ ਬੰਦੇ।
ਤੇ ਕਾਹਦੇ ਤੇ ਸਵਾਰ ਸੀਗੇ ਉਹ?
ਮੋਟਰਸਾਈਕਲ ਤੇ ਸੀ।
ਮੋਟਰਸਾਈਕਲ ਤੇ ਸਵਾਰ ਸੀ।
ਹਾਂਜੀ।
ਕੋਈ ਰੰਜਿਸ਼ਬਾਜੀ, ਕੋਈ ਲਾਗਤਬਾਜੀ, ਕੋਈ ਇਦਾਂ ਦੀ ਕੋਈ ਗੱਲ?
ਨਹੀਂ, ਮੇਰੀ ਲਾਗਤ ਭਾਜੀ ਕੋਈ ਨਹੀਂ ਗੀ।
ਅੱਛਾ, ਤੁਸੀਂ ਪਿਸ਼ਾਬ ਕਰਨ ਉਠੇ ਹੋ ਗਲੀ?
ਮੈਂ ਤਾਂ ਪਿਸ਼ਾਬ ਕਰ ਡੰਗਰ ਡੁੰਗਰ ਬਾਹਰ ਬੱਧੇ ਦੇ ਆ ਤੇ ਉਹਨਾਂ ਦੇ ਮੇਰਾ ਫੇਰਾ ਰੋਜ਼ ਹੀ ਮਾਰਨਾ।
ਹਾਂਜੀ। ਹਾਂ, ਤੁਹਾਡੇ ਘਰੇ ਵੀ ਜਾ ਕੇ ਆਏ ਆ, ਜਿਹੜੇ ਤੁਹਾਡੇ ਮਕਾਨ ਹੈਗੇ ਉਹ ਉਸਾਰੀ ਅਧੀਨ ਆ, ਕੰਮ ਚੱਲ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਠੀਕ ਹੈ, ਤੇ ਇਹਦਾ ਮਤਲਬ ਕੋਈ ਆਂਢ ਗੁਆਂਢ ਹੋ- ਹੋਰ ਕਿਸੇ ਨਾਲ ਕੋਈ ਰੰਜਿਸ਼ ਹੋਏਗੀ?
ਉਹ ਹੋਰ ਕਿੰਨਾ ਹੀ ਪੰਗਾ ਪਿਆ ਦਾ ਸੀ ਜੀ।
ਤੇ ਪਹਿਚਾਣ ਵੀ ਨਹੀਂ ਹੋਏਗੀ ਤੁਹਾਡੀ ਤੁਹਾਨੂੰ ਉਹਨਾਂ?
ਨਹੀਂ, ਪਛਾਣ ਪਿੰਡ ਦੇ ਹੀ ਆ ਤੇ ਬੰਦੇ ਤੇ ਪਿੰਡ ਦੇ ਹੀ ਹੈ, ਪਿੰਡ ਦੇ ਹੀ ਹੈ।
ਹਾਂਜੀ। ਅੱਛਾ, ਉੱਦਾਂ ਤੁਹਾਨੂੰ ਨੌਲੇਜ ਹੈ ਕਿ ਬੰਦੇ ਪਿੰਡ ਦੇ ਹੀ ਹੈਗੇ ਆ।
ਹਾਂ, ਹਾਂਜੀ।
ਤੇ ਉਹ ਪੁਲਿਸ ਵਿਭਾਗ ਨੇ ਕੋਈ ਵਿਸ਼ਵਾਸ ਦਵਾਇਆ ਤੁਹਾਨੂੰ?
ਪਤਾ ਨਹੀਂ ਅਜੇ, ਮੈਂ ਤਾਂ ਇੱਧਰ ਸੱਟ ਲੱਗੀ, ਮੈਨੂੰ ਤਾਂ ਪਤਾ ਨਹੀਂ, ਉਹਨਾਂ ਘਰ ਦੇ ਨੂੰ, ਪਿੰਡ ਦੇ ਨੂੰ ਪਤਾ ਪਤਾ ਹੋਣਾ।
ਠੀਕ ਹੈ ਜੀ।
ਮੈਂ ਡਾਕਟਰ ਦਲਜੀਤ।
ਹਾਂਜੀ।
ਵੇਖੋ ਜੀ, ਇਹ ਪੇਸ਼ੈਂਟ ਆਇਆ ਸਾਡੇ ਕੋਲ, ਵਿਰਕ ਤਲਵੰਡੀ ਦਾ ਪੇਸ਼ੈਂਟ ਹੈਗਾ ਸੀ। ਇਹ ਕਹਿੰਦੇ ਕਿ ਰ- ਸਵੇਰੇ ਸਾਡੇ ਕੋਲ ਪੰਜ ਵਜੇ ਆਇਆ ਹੈ।
ਹਾਂਜੀ।
ਇਹ ਪੇਸ਼ੈਂਟ ਸਾਡੇ ਕੋਲ ਸਿਵਲ ਹਸਪੀਟਲ ਤੋਂ ਮੇਰੇ ਖਿਆਲ ਨਾਲ ਕਿਤੋਂ ਘੁੰਮ ਘੁਮਾ ਕੇ ਸਾਡੇ ਕੋਲ ਪਹੁੰਚ ਗਏ ਆ।
ਠੀਕ ਹੈ।
ਇਹਨਾਂ ਦੇ ਫੀਮਰ, ਰਾਈਟ ਫੀਮਰ ਗੋਲੀ ਅ, ਵੱਜਣ ਦੇ ਨਾਲ, ਜਿਹੜਾ ਗਨ ਸ਼ੂਟ ਦੇ ਕਰਕੇ ਇਹਨਾਂ ਦੀ ਰਾਈਟ ਫੀਮਰ ਫ੍ਰੈਕਚਰ ਹੋ ਗਈ ਹੋਈ ਹੈ।
ਅੱਛਾ ਜੀ।
ਤੇ ਇਹਨਾਂ ਦਾ ਬਸ ਹੁਣ ਆਪਾਂ ਇਹਨਾਂ ਦਾ ਸ ਇਹਨਾਂ ਦਾ ਜੋ ਵੀ ਇਹਨਾਂ ਦੀ ਪੁਲਿਸ ਕਾਰਵਾਈ ਆਪਣੀ ਕਰ ਰਹੀ ਹੈ ਆਪਣੀ ਜਗ੍ਹਾ ਤੇ।
ਤੇ ਆਪਰੇਟ ਹੋ ਗਿਆ ਹੋਇਆ?
ਨਹੀਂ, ਇਹਨਾਂ ਦਾ ਆਪਰੇਟ ਦਾ ਪਲਾਨ ਕਰ ਰਹੇ ਹਾਂ। ਇਹਨਾਂ ਦਾ ਫਿਟਨੈਸ ਕਰਕੇ, ਜੋ ਵੀ ਇਹਨਾਂ ਦੀ ਪੀਐਸਸੀ ਵਗੈਰਾ ਕਰਵਾ ਕੇ, ਐਨਸਥੀਸੀਆ ਦੀ ਕਲੀਅਰੈਂਸ ਕਰਵਾ ਕੇ ਤੇ ਆਪਾਂ।
ਜੀ ਜੀ।